ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ, ਇੱਕ ਹੋਰ ਚਰਚਿਤ ਵਿਸ਼ਾ ਜਿਹਦੇ ਬਾਰੇ ਆਪਾਂ ਗੱਲ ਕਰਨੀ ਆ। ਤੁਸੀਂ ਸਾਰੇ ਪਾਸੇ ਇਹ ਖਬਰ ਘੁੰਮਦੀ ਦੇਖ ਰਹੇ ਹੋ ਅਲੱਗ-ਅਲੱਗ ਨਿਊਜ਼ ਚੈਨਲਾਂ ਤੋਂ ਕਿ Partap Singh Bajwa ਜਿਹੜੇ ਕਾਂਗਰਸ ਦੇ ਲੀਡਰ ਨੇ, ਕਾਫੀ ਸੀਨੀਅਰ ਲੀਡਰ ਨੇ, ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ, ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਪੰਜਾਹ ਬੰਬ, ਪੰਜਾਹ ਗ੍ਰਨੇਡ ਜਿਹੜੇ ਉਹ ਦਾਖਲ ਹੋ ਚੁੱਕੇ ਨੇ ਸਰਹੱਦ ਪਾਰ ਤੋਂ, ਉਹਦੇ ਵਿੱਚੋਂ ਅਠਾਰਾਂ ਚੱਲ ਚੁੱਕੇ ਆ, ਬੱਤੀ ਹਜੇ ਚੱਲਣੇ ਬਾਕੀ ਨੇ। ਹੁਣ ਪਹਿਲਾਂ ਤਾਂ ਇਹ ਸਵਾਲ ਤੁਹਾਡੇ ਮਨ 'ਚ ਹੋਊਗਾ ਕਿ ਇਹ ਗੱਲ ਉਹਨਾਂ ਨੇ ਕਹੀ ਕਿੱਥੇ, ਜਿਨ੍ਹਾਂ ਨੂੰ ਨਹੀਂ ਪਤਾ ਤਾਂ ਮੈਂ ਤੁਹਾਨੂੰ ਦੱਸ ਦਿੰਦਾ। ਇਹ ਜਿਹੜੀ ਸਟੇਟਮੈਂਟ ਆ Partap Singh Bajwa ਹੋਰਾਂ ਨੇ ਇੱਕ ਜਿਹੜਾ ਨਿੱਜੀ ਚੈਨਲ ਆ ਉੱਥੇ, ਨਿਊਜ਼ ਚੈਨਲ ਆ ਜਿਹੜਾ, ਉੱਥੇ ਇੰਟਰਵਿਊ ਦੇ ਰਹੇ ਸੀਗੇ, ਪੰਜਾਬ ਅਠਾਰਾਂ ਸ਼ਾਇਦ ਉਸ ਚੈਨਲ ਦਾ ਨਾਮ ਆ। ਉਸ ਇੰਟਰਵਿਊ ਦਿੰਦੇ ਦੇ ਵਿੱਚ ਇੰਟਰਵਿਊ ਦਿੰਦੇ ਹੋਏ ਉਹਨਾਂ ਨੇ ਆਹ ਗੱਲ ਆਖੀ ਆ ਪੰਜਾਬ ਸਰਕਾਰ ਨੂੰ ਟਾਰਗੇਟ ਕਰਦੇ ਹੋਏ ਕਿ ਇਹਨਾਂ ਨੂੰ ਨਹੀਂ ਪਤਾ ਕਿ ਪੰਜਾਹ ਬੰਬ ਪੰਜਾਬ 'ਚ ਆਏ ਨੇ, ਬੱਤੀ ਚੱਲਣੇ ਬਾਕੀ ਆ ਤੇ ਅਠਾਰਾਂ ਚੱਲ ਚੁੱਕੇ ਆ। ਅਠਾਰਾਂ ਕਿੱਥੇ ਚੱਲੇ? ਪਿੱਛੇ ਜੇ ਜਿਹੜੇ ਬੀਜੇਪੀ ਦੇ ਸੀਨੀਅਰ ਲੀਡਰ ਨੇ ਮਨੋਰੰਜਨ ਕਾਲੀਆ, ਉਹਨਾਂ ਦੇ ਘਰ ਤੇ ਅਟੈਕ ਹੋਇਆ, ਕਿਤੇ ਥਾਣੇ ਤੇ ਅਟੈਕ ਹੋ ਗਿਆ, ਕਿਤੇ ਚੌਂਕੀ ਤੇ ਅਟੈਕ ਹੋ ਗਿਆ, ਤੇ ਇਹ ਵੱਖ-ਵੱਖ ਥਾਵਾਂ ਤੇ ਚੱਲ ਚੁੱਕਿਆ। ਤੇ ਉਹਨਾਂ ਦਾ ਇਹ ਮੰਨਣਾ ਵੀ ਬੱਤੀ ਅਜੇ ਬਾਕੀ ਆ, ਪਤਾ ਨਹੀਂ ਕਿੱਥੇ-ਕਿੱਥੇ ਚੱਲਣਗੇ। ਹੁਣ ਉਹਨਾਂ ਦਾ ਇਹ ਕਹਿਣਾ ਵਾ ਵੀ ਸੂਤਰਾਂ ਨੇ ਇਹ ਦੱਸਿਆ, ਪਰ ਆਪਣੇ ਇਸ ਸਟੇਟਮੈਂਟ ਦੇ ਉੱਤੇ ਉਹ ਆਪ ਹੀ ਫਸ ਚੁੱਕੇ ਨੇ। ਜਿਹੜੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੋਰੀ, ਉਹਨਾਂ ਦਾ ਕਹਿਣਾ ਵੀ ਨਾ ਤਾਂ ਪੰਜਾਬ ਦੀ ਕਿਸੇ ਵੀ ਏਜੰਸੀ ਦੇ ਕੋਲ ਇਹ ਖਬਰ ਪਹੁੰਚੀ, ਨਾ ਭਾਰਤ ਦੀ ਕਿਸੇ ਏਜੰਸੀ ਦੇ ਕੋਲ ਇਹ ਖਬਰ ਪਹੁੰਚੀ ਵੀ ਪੰਜਾਹ ਬੰਬ ਆ ਜਿਹੜੇ ਪੰਜਾਬ 'ਚ ਆਏ ਨੇ, ਵੀ ਉਹਦੇ ਵਿੱਚੋਂ ਅਠਾਰਾਂ ਚੱਲੇ, ਬੱਤੀ ਬਾਕੀ ਨੇ, ਵੀ ਤੁਹਾਨੂੰ ਕਿਵੇਂ ਪਤਾ, ਜਵਾਬ ਦਿਓ। ਵੈਸੇ ਦੇਖਿਆ ਜਾਵੇ ਗੱਲ ਸਹੀ ਵੀ ਆ, ਸਵਾਲ ਸਹੀ ਵੀ ਆ ਕਿ ਉਹਨਾਂ ਨੂੰ ਕਿਵੇਂ ਪਤਾ ਵੀ ਪੰਜਾਹ ਬੰਬ ਹੀ ਆਏ ਨੇ। ਕੀ ਉਹਨਾਂ ਨੇ ਤੁੱਕਾ ਲਾਇਆ ਕਿ ਪੰਜਾਹ ਬੰਬ ਉਹਨਾਂ ਨੇ, ਜਾਂ ਇੱਕ ਬੱਤੀ ਦਾ ਜਿਹੜਾ ਉਹਨਾਂ ਦਾ ਫੇਵਰਟ ਅੰਕੜਾ ਵਾ ਉਹ ਪੂਰਾ ਕਰਨਾ ਸੀ ਕਿ ਅਠਾਰਾਂ ਚੱਲ ਗਏ, ਬੱਤੀ ਰਹਿੰਦੇ ਨੇ। ਮਤਲਬ ਇਹ ਸਿਰਫ ਹਵਾ 'ਚ ਗੱਲ ਸੁੱਟੀ ਪਈ ਸੁੱਟੀ ਗਈ ਆ ਜਾਂ ਇਹਦੇ ਪਿੱਛੇ ਕੋਈ ਉਹਨਾਂ ਨੂੰ ਜਾਣਕਾਰੀ ਕਿਸੇ ਹੋਰ ਸੂਤਰ ਜਿਹੜੇ ਹੈਗੇ ਆ ਜਿਨ੍ਹਾਂ ਦੀ ਉਹ ਗੱਲ ਕਰ ਰਹੇ ਨੇ ਉਹਨਾਂ ਨੇ ਵਾਕਈ ਦਿੱਤੀ ਆ, ਤੇ ਜੇ ਦਿੱਤੀ ਆ ਉਹ ਸੂਤਰਾਂ ਦਾ ਹੁਣ ਕੋਈ ਵੀ ਹਵਾਲਾ ਨਹੀਂ ਦੇ ਰਹੇ, ਸੂਤਰਾਂ ਬਾਰੇ ਕੋਈ ਵੀ ਗੱਲ ਕਰਨ ਨੂੰ ਤਿਆਰ ਨਹੀਂ। ਚੰਡੀਗੜ੍ਹ ਜਿਹੜਾ ਉਹਨਾਂ ਦਾ ਘਰ ਆ ਉੱਥੇ ਉਹਨਾਂ ਤੋਂ ਪੁੱਛਤਾਛ ਵੀ ਹੋਈ ਆ ਤੇ ਉਹਨਾਂ ਨੇ ਕੋਈ ਵੀ ਕਹਿੰਦੇ ਆ ਕਿ ਸੈਟਿਸਫੈਕਟ ਜਿਹੜਾ ਸੈਟਿਸਫਾਈਡ ਆਨਸਰ ਨਹੀਂ ਦਿੱਤਾ ਕੋਈ ਵੀ ਇਸ ਮਸਲੇ ਤੇ। ਹੁਣ ਸਾਰੇ ਪਾਸੇ ਇਹ ਜਿਹੜਾ ਚਰਚਾ ਦਾ ਵਿਸ਼ਾ ਬਣ ਗਿਆ ਤੇ ਹੁਣ ਜਿਹੜੀ ਸਰਕਾਰ ਆ ਜੀ ਉਹਨਾਂ ਨੂੰ ਮੌਕਾ ਮਿਲ ਜਾਂਦਾ ਕਿ ਉਹ ਦੂਜੇ ਜਿਹੜੀ ਦੂਜੇ ਧਿਰ ਦੇ ਲੀਡਰ ਆ ਉਹਨਾਂ ਨੂੰ ਕਿਸੇ ਤਰ੍ਹਾਂ ਢਾਹ ਲਵੇ। ਤੇ Partap Singh Bajwa ਜੀ ਆ ਜਿਹੜੇ ਉਹ ਵੀ ਆਪਣੀਆਂ ਸਫਾਈਆਂ ਹੁਣ ਦੇਣ ਲੱਗੇ ਹੋਏ ਆ ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਪਛਤਾਵਾ ਜ਼ਰੂਰ ਹੋਊਗਾ ਕਿ ਉਹਨਾਂ ਨੇ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਕਿਉਂ। ਬਾਕੀ ਉਹਨੂੰ ਕਵਰ ਕਰਨ ਦੇ ਲਈ ਹੁਣ ਉਹ ਜੋ ਮਰਜ਼ੀ ਕਹੀ ਜਾਣ। ਉਹ ਇਹ ਕਹਿ ਰਹੇ ਆ ਜੀ ਮੀਡੀਆ ਪਹਿਲਾਂ ਆਇਆ ਤੇ ਪੁਲਿਸ ਬਾਅਦ ਦੇ ਵਿੱਚ ਆਈ ਆ ਮੈਨੂੰ ਪੁੱਛਤਾਛ ਕਰਨ ਦੇ ਲਈ। ਇਹਦਾ ਮਤਲਬ ਇਹ ਆ ਕਿ ਜਿਹੜੀ ਆ ਆਮ ਆਦਮੀ ਦੀ ਸਰਕਾਰ ਆ, ਉਹ ਸਿੱਧਾ ਮੈਨੂੰ ਨਿਸ਼ਾਨਾ ਬਣਾਉਣਾ ਚਾਹੁੰਦੀ ਆ, ਉਹ ਇਸ ਗੱਲ ਦਾ ਬਵਾਲ ਬਣਾਉਣਾ ਚਾਹੁੰਦੀ ਆ ਤੇ ਉਹਨਾਂ ਨੂੰ ਇੱਕ ਬਹੁਤ ਮੌਕਾ ਮਿਲ ਗਿਆ ਵੀ ਕਹਿੰਦੇ ਡੁੱਬਦੇ ਨੂੰ ਜੀ ਤਿਣਕੇ ਦਾ ਸਹਾਰਾ ਹੁੰਦਾ। ਹੁਣ ਸਰਕਾਰ ਡੁੱਬ ਰਹੀ ਆ ਤੇ ਉਹਨਾਂ ਨੂੰ ਆਹ ਮੈਨੂੰ ਤੇ ਕਾਂਗਰਸ ਨੂੰ ਨੀਵਾਂ ਦਿਖਾਉਣ ਦਾ ਮੌਕਾ ਮਿਲ ਰਿਹਾ। ਬਾਕੀ ਤੁਸੀਂ ਦੱਸੋ ਜੀ ਕੀ ਵਿਚਾਰ ਨੇ ਤੁਹਾਡੇ? ਤੇ ਮੈਂ ਸਮਝਦਾ ਜਿਨ੍ਹਾਂ ਨੂੰ ਨਹੀਂ ਸੀ ਪਤਾ ਕਿ ਇਹ ਬੰਬਾਂ ਵਾਲਾ ਮਸਲਾ ਕੀ ਆ, ਵੀ ਬੱਤੀ ਬੰਬ ਜਿਹੜੇ ਤੇ ਅਠਾਰਾਂ ਬੰਬ, ਇਹ ਕੀ ਮਸਲਾ ਵਾ ਸਾਰਾ, ਤੁਹਾਨੂੰ ਮੈਂ ਬੜੇ ਸੌਖੇ ਜਿਹੇ ਤਰੀਕੇ ਦੇ ਨਾਲ ਸਮਝਾਉਣ ਦੇ ਵਿੱਚ ਕਾਮਯਾਬ ਹੋਇਆ।